ਸਬਸਿਡੀ ਰਿਲੇਟਡ ਤਾਂ ਸਕੀਮਾਂ ਤੁਸੀਂ ਬਹੁਤ ਹੀ ਜ਼ਿਆਦਾ ਸੁਣੀਆਂ ਹੋਣਗੀਆਂ, ਜਿਵੇਂ ਕਿ ਆਪਾਂ ਨੂੰ ਜਦੋਂ ਕੋਈ ਲਿਮਟ ਬਣਾਉਣੀ ਹੈ ਤਾਂ ਆਪਾਂ ਉਹ ਸਬਸਿਡੀ ਵਾਲੇ ਬਣਾ ਸਕਦੇ ਹੈਗੇ ਹਾਂ। ਪਸ਼ੂਆਂ ਦੇ ਜਿਵੇਂ ਵੀਡੀਓ ਪਾਈ ਸੀ, ਪਸ਼ੂਆਂ ਦੇ ਲਿਮਟ ਆਪਾਂ ਉਹ ਵੀ ਸਬਸਿਡੀ ਵਾਲੇ ਬਣਾ ਸਕਦੇ ਹਾਂ। ਹੁਣ ਇਸ ਵੀਡੀਓ 'ਚ ਆਪਾਂ ਡਿਸਕਸ ਕਰਨ ਵਾਲੇ ਹਾਂ ਕਿ ਜਿਹੜਾ ਆਪਣੇ ਕੋਲ ਗਹਿਣੇ ਹੁੰਦੇ ਆ, ਜਿਹੜਾ ਆਪਣੇ ਕੋਲ ਗੋਲਡ ਹੁੰਦਾ, ਕਿ ਜਿਹੜਾ ਆਪਾਂ ਇਹਨੂੰ ਫਿਊਚਰ ਆਪਾਂ ਨੂੰ ਲੋੜ ਪੈ ਗਈ, ਕਿ ਪੈਸਿਆਂ ਦੀ ਲੋੜ ਪੈ ਗਈ, ਕਿ ਉਹ ਜਿਹੜੇ ਗਹਿਣਿਆਂ ਤੇ ਵੀ ਆਪਾਂ ਸਬਸਿਡੀ ਦਾ ਲੋਨ ਕਰਵਾ ਸਕਦੇ ਹਾਂ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਵਾਗਤ ਕਰਦਾ ਜੀ ਮੇਰੇ ਪ੍ਰੋਫਾਈਲ ਦੇ Navdeep PB Sixty ਤੇ। ਜੇਕਰ ਤੁਸੀਂ ਮੇਰੀ ਪ੍ਰੋਫਾਈਲ ਤੇ ਨਵੇਂ ਹੋ ਤਾਂ ਮੇਰੀ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਮੇਰੀ ਪ੍ਰੋਫਾਈਲ ਨੂੰ ਫੋਲੋ ਕਰਨਾ ਨਾ ਭੁੱਲਿਓ। ਤੁਹਾਡਾ ਇੱਕ ਲਾਈਕ ਕਮੈਂਟ ਕਰਨ ਨਾਲ ਮੇਰਾ ਮੋਟੀਵੇਸ਼ਨ ਬਣ ਜਾਂਦਾ ਹੈ, ਠੀਕ ਹੈ। ਹੁਣ ਗੱਲਬਾਤ ਆਪਾਂ ਇਹ ਡਿਸਕਸ ਕਰਦੇ ਹਾਂ ਕਿ ਜਿਹੜੀ ਆਪਾਂ ਬੈਂਕ ਵਿੱਚੋਂ ਸਬਸਿਡੀ ਵਾਲੀਆਂ ਆਪਾਂ ਸਕੀਮਾਂ ਲੈਂਦੇ ਹੈਗੇ ਆ, ਕਿ ਆਪਣੀ ਜਿਹੜੀ ਜ਼ਮੀਨ ਤੇ ਲਿਮਟ ਹੁੰਦੀ ਹੈ ਤੇ ਆਪਾਂ ਨੂੰ ਪਸ਼ੂਆਂ ਤੋਂ ਜਿਹੜੀ ਲਿਮਟ ਆਪਾਂ ਬਣਾਈ ਜਾਂਦੀ ਹੈਗੀ ਆ, ਕਿ ਉਸ ਤੋਂ ਇਲਾਵਾ ਵੀ ਕੋਈ ਹੋਰ ਸਬਸਿਡੀ ਸਕੀਮ ਹੈਗੀ ਹੈ, ਜਾਂ ਕੋਈ ਸੈਂਟਰ ਸਰਕਾਰ ਦੀ ਇਹੋ ਜਿਹੀ ਕੋਈ ਕਿਹੜੀ ਸਕੀਮ ਹੈਗੀ ਹੈ ਬੈਂਕ 'ਚ ਜਿਹਦੇ ਰਾਹੀਂ ਆਪਾਂ ਸਬਸਿਡੀ ਲੈ ਸਕਦੇ ਹਾਂ। ਉਸ ਦਾ ਜਵਾਬ ਹੈਗਾ ਜੀ ਗੋਲਡ ਲੋਨ। ਆਪਣੇ ਗਹਿਣਿਆਂ ਤੇ ਜਦੋਂ ਆਪਾਂ ਲੋਨ ਕਰਵਾਉਣੇ ਹੈਗੇ ਆ, ਉਹ ਲੋਨ ਆਪਣਾ ਘੱਟੋ ਘੱਟ ਦੋ ਰੁਪਏ ਦੇ ਆਸੇ-ਪਾਸੇ ਆਪਣਾ ਵਿਆਜ ਪੈ ਜਾਂਦਾ। ਦੋ ਰੁਪਏ ਯਾਨੀ ਕਿ ਬਾਰਾਂ ਬਾਰਾਂ ਚੌਵੀ, ਚੌਵੀ ਪਰਸੈਂਟ ਤੱਕ ਆਪਣਾ ਉਸ ਚੀਜ਼ ਦਾ ਵਿਆਜ ਪੈਂਦਾ ਹੈਗਾ। ਪਰ ਗੱਲ ਇੱਥੇ ਇਹ ਆਉਂਦੀ ਹੈ ਕਿ ਜੇ ਸਾਨੂੰ ਪੈਸੇ ਟਕੇ ਦੀ ਲੋੜ ਹੈਗੀ ਹੈ, ਠੀਕ ਹੈ, ਤਾਂ ਅਸੀਂ ਜ਼ਮੀਨ ਤੇ ਲੋਨ ਨਹੀਂ ਕਰਵਾਉਣਾ ਹੈਗਾ, ਜਾਂ ਸਾਡੇ ਕੋਲ ਜ਼ਮੀਨ ਨਹੀਂ ਹੈਗੀ, ਸਾਡੇ ਕੋਲ ਪਸ਼ੂ ਵੀ ਹੈ ਨਹੀਂ, ਅਸੀਂ ਉਹਨਾਂ ਤੇ ਵੀ ਲੋਨ ਕਰਵਾਉਣਾ, ਤਾਂ ਫਿਰ ਸਾਨੂੰ ਸਬਸਿਡੀ ਵਾਲਾ ਲੋਨ ਮਿਲੂ ਕਿਵੇਂ? ਉਹ ਮਿਲੂਗਾ ਜੀ ਜੇ ਸਾਡੇ ਕੋਲ ਕੋਈ ਗਹਿਣਾ ਹੈਗਾ ਤਾਂ। ਜੇ ਸਾਡੇ ਕੋਲ ਕੋਈ ਗੋਲਡ ਰੱਖਿਆ ਪਿਆ ਤਾਂ ਅਸੀਂ ਉਹਦੇ ਸਬਸਿਡੀ ਵਾਲੀ ਸਕੀਮ ਦੇ ਤਹਿਤ ਲੋਨ ਕਰਵਾ ਸਕਦੇ ਹਾਂ। ਸੇਮ ਉਵੇਂ ਜਿਵੇਂ ਤੁਹਾਨੂੰ ਖੇਤੀਬਾੜੀ ਲਿਮਟਾਂ 'ਚ ਤੇ ਪਸ਼ੂਆਂ ਦੀ ਲਿਮਟਾਂ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਸਬਸਿਡੀ ਵਾਲੀ ਸਕੀਮ ਆਉਂਦੀ ਹੈਗੀ ਆ, ਉਵੇਂ ਇਹੀ ਸਕੀਮ ਜਿਹੜੀ ਹੈਗੀ ਹੈ, ਇਹ ਜਿਹੜੇ ਆਪਣਾ ਗਹਿਣੇ ਹੁੰਦੇ ਆ ਆਪਣੇ ਕੋਲੇ, ਗਹਿਣੇ ਤੇ ਜਦੋਂ ਆਪਾਂ ਲੋਨ ਕਰਵਾਉਣੇ ਹੈਗੇ ਆ ਗਹਿਣੇ ਰੱਖ ਕੇ ਬੈਂਕ 'ਚ, ਉਹ 'ਤੇ ਵੀ ਆਪਾਂ ਨੂੰ ਸਬਸਿਡੀ ਵਾਲਾ ਲੋਨ ਮਿਲ ਸਕਦਾ ਹੈਗਾ। ਹੁਣ ਜਿਹੜਾ ਇਹ ਲੋਨ ਹੈਗਾ, ਇਹ ਲੋਨ ਕਿਹਨਾਂ ਨੂੰ ਮਿਲ ਸਕਦਾ? ਦੇਖੋ, ਇਹਦੇ ਲਈ ਸਪੈਸ਼ਲੀ ਮੈਂਸ਼ਨ ਸਕੀਮ ਇਹ ਹੈ ਕਿ ਜਿਹੜੇ ਨੇ ਸਾਡੇ ਕਿਸਾਨ ਹੈਗੇ ਆ, ਖੇਤੀਬਾੜੀ ਰਿਲੇਟਡ ਕੰਮ ਕਰਦੇ ਆ, ਸਪੈਸ਼ਲੀ ਐਗਰੀਕਲਚਰ ਦਾ ਕੰਮ ਕਰਦੇ ਹੈਗੇ ਆ, ਸਿਰਫ ਤੇ ਸਿਰਫ ਉਹਨਾਂ ਨੂੰ ਹੀ ਇਸ ਸਕੀਮ ਦੇ ਤਹਿਤ ਗੋਲਡ ਜਿਹੜਾ ਹੈਗਾ ਲੋਨ ਮਿਲ ਸਕਦਾ, ਉਹ ਵੀ ਸਬਸਿਡੀ ਵਾਲੀ ਸਕੀਮ ਦੇ ਵਿੱਚ, ਜਿਹਦਾ ਕਿ ਰੇਟ ਆਫ ਇੰਟਰਸਟ ਅੱਠ ਜਾਂ ਸੱਤ ਪਰਸੈਂਟ ਆਸੇ-ਪਾਸੇ ਪੈਣਾ, ਤਿੰਨ ਪਰਸੈਂਟ ਸਬਸਿਡੀ ਆ ਜਾਣੀ ਹੈ। ਜਿਵੇਂ ਆਪਾਂ ਲਿਮਟ ਨੂੰ ਲਿਮਟ ਘੁਮਾਉਂਦੇ ਸੀਗੇ, ਸੇਮ ਉਹੀ ਸਕੀਮ 'ਚ ਆਪਣਾ ਗੋਲਡ ਲੋਨ ਵੀ ਹੋ ਸਕਦਾ ਹੈਗਾ, ਠੀਕ ਹੈ। ਬੈਂਕਾਂ ਵਾਲੇ ਕਦੇ ਵੀ ਨਹੀਂ ਆਪਾਂ ਨੂੰ ਦੱਸਦੇ ਹੈਗੇ ਕਿ ਵੀ ਹਾਂ ਕਿ ਸਾਡਾ ਜਿਹੜਾ ਗੋਲਡ ਹੈਗਾ ਕਿ ਉਹ ਸਬਸਿਡੀ ਵਾਲੀ ਸਕੀਮ ਦੇ ਤਹਿਤ ਵੀ ਹੋ ਸਕਦਾ ਹੈਗਾ, ਉਹ ਕਦੇ ਨਾ ਆਪਾਂ ਨੂੰ ਦੱਸਣਗੇ। ਪਰ ਆਪਾਂ ਨੂੰ ਇਹ ਚੀਜ਼ ਦੱਸਣ ਵਾਸਤੇ ਮੈਂ ਬੈਠਾ ਹੈਗਾ ਨਾ, ਮੈਂ ਤਾਂ ਹੈਗਾ। ਤੁਸੀਂ ਕਦੋਂ ਵੀ ਇਨ ਫਿਊਚਰ ਜਦੋਂ ਵੀ ਤੁਹਾਨੂੰ ਪੈਸੇ ਟਕੇ ਦੀ ਲੋੜ ਪੈਂਦੀ ਹੈਗੀ ਹੈ ਤਾਂ ਤੁਸੀਂ ਬੈਂਕ ਜਾ ਕੇ ਜਦੋਂ ਤੁਸੀਂ ਗੋਲਡ ਆਪਦਾ ਕਿ ਗਹਿਣਿਆਂ 'ਤੇ ਲੋਨ ਕਰਵਾਉਣਾ ਹੈਗਾ, ਤੁਹਾਨੂੰ ਪੈਸੇ ਦੀ ਲੋੜ ਹੈਗੀ ਆ, ਤੁਸੀਂ ਗਹਿਣਿਆਂ 'ਤੇ ਲੋਨ ਕਰਵਾ ਲਓ। ਪਰ ਗਹਿਣਿਆਂ 'ਤੇ ਲੋਨ ਕਰਵਾਓਗੇ ਉਹਦਾ ਵਿਆਜ ਕਿੰਨਾ ਪੈਣਾ ਕਿ ਤੁਹਾਨੂੰ ਪਤਾ ਹੈ? ਚੌਵੀ ਚੌਵੀ ਪਰਸੈਂਟ ਤੱਕ ਵਿਆਜ ਪੈਂਦਾ, ਪ੍ਰਾਈਵੇਟ ਬੈਂਕ ਨਾਲ ਜਾ ਕੇ ਦੇਖਿਓ।
ਜੇ ਤੁਸੀਂ ਉਹੀ ਗੋਲਡ ਆਪਣੇ ਗਹਿਣੇ ਤੇ ਲੋਨ ਕਰਵਾਉਣਾ ਹੈ ਸਬਸਿਡੀ ਸਕੀਮ ਦੇ ਵਿੱਚ ਤਹਿਤ, ਠੀਕ ਹੈ, ਤਾਂ ਤੁਸੀਂ ਕਰਵਾ ਸਕਦੇ ਹੋ। ਪਰ ਇਹ ਸਕੀਮ ਸਿਰਫ ਉਹਨਾਂ ਲਈ ਹੈ ਜਿਹੜੇ ਕਿ ਕਿਸਾਨ ਹੈਗੇ ਤੇ ਖੇਤੀਬਾੜੀ ਰਿਲੇਟਡ ਕੰਮ ਕਰਦੇ ਹੈਗੇ ਆ। ਅਦਰਵਾਈਜ਼ ਉਹ ਕਿਸੇ ਲਈ ਕੋਈ ਸਕੀਮ ਹੈ ਨਹੀਂ। ਉਹਨਾਂ ਲਈ ਤਾਂ ਗੋਲਡ ਲੋਨ ਜਿਹੜਾ ਹੋਣਾ ਉਹ ਚੌਵੀ ਚੌਵੀ ਪਰਸੈਂਟ ਤੇ ਹੋ ਹੀ ਜਾਣਾ, ਮਤਲਬ ਕਿ ਦੋ ਰੁਪਏ ਦੇ ਆਸੇ-ਪਾਸੇ ਹੋ ਜਾਣਾ, ਠੀਕ ਹੈ। ਪਰ ਜੇਕਰ ਤੁਸੀਂ ਇਸ ਸਕੀਮ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਤਾਂ ਗੋਲਡ ਹੋਣਾ ਚਾਹੀਦਾ ਹੈ, ਕਿਉਂਕਿ ਗਹਿਣੇ ਹੋਣੇ ਚਾਹੀਦੇ ਹੈ, ਠੀਕ ਹੈ, ਮੋਸਟਲੀ ਉਹਨਾਂ ਦੀ ਲੋਨ ਮਿਲੇਗਾ। ਉਸ ਤੋਂ ਬਾਅਦ ਜਿਹੜਾ ਮੈਂ ਕੁਛ ਜਿਹੜੀ ਗੱਲਬਾਤ ਮੇਰੇ ਕੋਲ ਸਾਂਝੀ ਮੈਂ ਤੁਹਾਨੂੰ ਕਰਨਾ ਚਾਹੁੰਦਾ ਹਾਂ, ਗਹਿਣਿਆਂ ਤੋਂ ਬਿਨਾਂ ਤੁਹਾਡੇ ਕੋਲੇ ਜ਼ਮੀਨ ਹੋਣੀ ਚਾਹੀਦੀ ਹੈ ਤੇ ਤੁਸੀਂ ਮੋਸਟਲੀ ਕੀ ਹੈ, ਤੁਸੀਂ ਕਿਸਾਨ ਹੋਣੇ ਚਾਹੀਦੇ ਹੋ, ਤੁਸੀਂ ਖੇਤੀਬਾੜੀ ਦਾ ਕੰਮ ਕਰਦੇ ਹੋਣੇ ਚਾਹੀਦੇ ਹੋ ਇਸ ਸਕੀਮ ਦੇ ਤਹਿਤ, ਤਾਂ ਹੀ ਤੁਸੀਂ ਸਬਸਿਡੀ ਵਾਲਾ ਗਹਿਣਿਆਂ ਦੇ ਲੋਨ ਕਰਵਾ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਤਿੰਨ ਪਰਸੈਂਟ ਸਬਸਿਡੀ ਆਏਗੀ। ਅੱਛਾ, ਜਿਨ੍ਹਾਂ ਕੋਲੇ ਹੁਣ ਆਪਦੀ ਜ਼ਮੀਨ ਹੀ ਹੈ ਨਹੀਂ, ਉਹ ਲੋਨ ਕਿਵੇਂ ਕਰਵਾ ਸਕਦੇ ਆ? ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਹ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਤੁਹਾਨੂੰ ਜ਼ਮੀਨ ਦਾ ਜਿਹੜਾ ਕੋਈ ਪ੍ਰੂਫ ਦੇਣ ਦੀ ਲੋੜ ਹੈ ਨਹੀਂ। ਜੇ ਤੁਸੀਂ ਦੋ ਲੱਖ ਤੋਂ ਉੱਤੇ ਤੁਸੀਂ ਲੋਨ ਲੈਂਦੇ ਹੈਗੇ ਹੋ, ਠੀਕ ਹੈ, ਤਾਂ ਤੁਹਾਨੂੰ ਜ਼ਮੀਨ ਦਾ ਮਤਲਬ ਪ੍ਰੂਫ ਦੇਣ ਦੀ ਲੋੜ ਪੈਂਦੀ ਹੈ ਕਿ ਹਾਂ ਸਾਡੀ ਆਹ ਜਮ੍ਹਾਂਬੰਦੀ ਮਤਲਬ ਨਾਲ ਲੱਗਦੀ ਹੈ ਜਮ੍ਹਾਂਬੰਦੀ ਗਰਦਾਵਰੀ, ਕਿ ਆਹ ਸਾਡੀ ਜਮ੍ਹਾਂਬੰਦੀ ਹੈ ਤੇ ਆਹ ਸਾਡੀ ਗਰਦੌਰੀ ਹੈਗੀ ਹੈ, ਠੀਕ ਹੈ। ਫਿਰ ਤੁਹਾਡਾ ਉਹ ਗੋਲਡ ਲੋਨ ਜਿਹੜਾ ਹੁੰਦਾ ਹੈ ਤੁਹਾਡਾ ਸਬਸਿਡੀ ਸਕੀਮ ਦੇ ਤਹਿਤ ਤੁਹਾਡਾ ਕੀਤਾ ਜਾਂਦਾ, ਅਦਰਵਾਈਜ਼ ਉਹ ਬਿਨਾਂ ਸਬਸਿਡੀ ਦੇ ਹੁੰਦਾ, ਠੀਕ ਹੈ। ਇੱਥੇ ਗੱਲ ਕੁਛ ਧਿਆਨ ਦੇਣ ਯੋਗ ਹੈਗੀ ਹੈ ਕਿ ਜਿਹੜਾ ਆਪਾਂ ਲੋਨ ਕਰਵਾਉਣੇ ਆ, ਠੀਕ ਹੈ, ਉਹ ਕਿੰਨੇ ਪਰਸੈਂਟ ਦਾ ਹੁੰਦਾ ਤੇ ਉਹਦੇ ਵਿੱਚ ਸਬਸਿਡੀ ਕਿਵੇਂ ਆਉਂਦੀ ਹੈਗੀ ਹੈ, ਠੀਕ ਹੈ। ਪਹਿਲੀ ਗੱਲ ਤਾਂ ਇਹ ਕਿ ਆਪਣੇ ਕੋਲ ਜ਼ਮੀਨ ਹੋਣੀ ਚਾਹੀਦੀ ਹੈ ਜੇਕਰ ਆਪਾਂ ਗੋਲਡ ਲੋਨ ਦੋ ਲੱਖ ਤੋਂ ਉੱਤੇ ਸਬਸਿਡੀ ਵਾਲੀ ਸਕੀਮ 'ਚ ਕਰਵਾਉਣਾ ਤਾਂ, ਠੀਕ ਹੈ। ਜੇ ਆਪਾਂ ਦੋ ਲੱਖ ਤੋਂ ਘੱਟ, ਮਤਲਬ ਕਿ ਲੱਖ ਦਾ ਜਾਂ ਪੰਜਾਹ ਹਜ਼ਾਰ ਦਾ ਲੋਨ ਕਰਵਾਉਣਾ ਤਾਂ ਉਹਦੇ ਲਈ ਆਪਾਂ ਨੂੰ ਜਮ੍ਹਾਂਬੰਦੀ ਗਰਦਾਵਰੀ ਦੇਣ ਦੀ ਲੋੜ ਨਹੀਂ, ਬਸ ਇੱਕ ਐਫੀਡੇਵਿਟ ਹੁੰਦਾ ਜਿਹਦਾ ਕਿ ਸਰਪੰਚ ਵੱਲੋਂ ਜਾਂ ਮਾਰਕ ਹੋ ਜਾਊਗਾ ਕਿ ਹਾਂ ਜੀ ਇਹ ਕਿਸਾਨ ਹੈਗਾ ਤੇ ਖੇਤੀਬਾੜੀ ਕਰਦਾ, ਗੱਲ ਖਤਮ ਹੈ। ਜਿਹਦੇ ਕੋਲ ਜ਼ਮੀਨ ਵੀ ਹੈ ਨਹੀਂ, ਕੀ ਉਹਦਾ ਵੀ ਲੋਨ ਹੋ ਸਕਦਾ? ਠੀਕ ਹੈ, ਹਾਂ ਉਹਦਾ ਵੀ ਲੋਨ ਹੋ ਸਕਦਾ, ਪਰ ਉੱਥੇ ਕੁਛ ਟਰਮ ਐਂਡ ਕੰਡੀਸ਼ਨ ਹੁੰਦੀਆਂ ਨੇ, ਜਿਹੜੀਆਂ ਉਹ ਕੰਡੀਸ਼ਨਾਂ ਹੁੰਦੀਆਂ ਨੇ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਬਣਾ ਕੇ ਦੱਸੂ, ਕਿਉਂਕਿ ਇਹ ਵੀਡੀਓ ਕਾਫੀ ਲੰਮੀ ਹੋ ਜੇ। ਪਰ ਵੀਡੀਓ ਦੇਖਣਾ ਨਾ ਭੁੱਲਣਾ, ਉਹ ਪਾਰਟ ਟੂ ਵੀ ਮੈਂ ਲੈ ਕੇ ਆਊਂ ਜਲਦੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।